ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਆਪਣਾ।
ਬਈ ਨਾਂ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਈ। ਨੰਬਰ ਨੱਬੇ ਚਾਰ ਸੌ ਪੰਦਰਾਂ ਤਰੇਹਠ ਇੱਕ ਸਤਾਰਾਂ।
ਮੋਬਾਈਲ ਨੰਬਰ ਆਪਣਾ ਨੱਬੇ ਚਾਰ ਪੰਦਰਾਂ ਤਰੇਹਠ ਇੱਕ ਸਤਾਰਾਂ।
ਹਾਂ ਬਈ।
ਉਹਦੇ ਆਪਾਂ ਬੱਚਿਆਂ ਦੀ ਵੀਡੀਓ ਪਾਈ ਸੀ, ਕਿਆ ਵੇਗੀਆਂ ਫਿਰ?
ਬਈ ਦੋ ਵੇਚੀਆਂ, ਇੱਕ ਰਹਿ ਗਈ ਉਹ।
ਠੀਕ ਹੈ, ਤਿੰਨਾਂ ਦੀ ਪਾਈ ਸੀ ਨਾ?
ਸੌਦਾ ਹੋ ਗਿਆ ਸੀ ਬਈ, ਮੁੜ ਕੇ ਲੈ ਕੇ ਨਹੀਂ ਗਈ ਬਈ।
ਠੀਕ ਆ।
ਹੂੰ।
ਤੇ ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਬੱਚੀ ਦੇਖਿਆ ਨੇ, ਕਿੰਨੀ ਕੁ ਉਮਰ ਹੈ ਇਹਦੀ?
ਹਾਂ ਬਈ, ਤਿੰਨ ਕੁ ਮਹੀਨਿਆਂ ਦੀ ਉਮਰ ਹੈ ਇਹਦੀ।
ਤਿੰਨ ਕੁ ਮਹੀਨੇ ਉਮਰ ਆ ਤੇ ਝੋਲੀ ਝਾਲੀ ਚੰਗੀ ਹੈ ਥੱਲੋਂ?
ਝੋਲੀ ਪੂਰੀ ਚੰਗੀ ਹੈ ਬਈ।
ਝੋਲੀ ਓਕੇ ਆ ਹਨਾ?
ਹੂੰ।
ਤੇ ਚਾਰ ਥਣ ਆ, ਮੱਥੇ ਟੋਆ ਵਗੈਰਾ, ਰਿਕਾਰਡ ਵਗੈਰਾ ਪਤਾ ਕੁਛ ਕਿ ਪਤਾ ਨਹੀਂ?
ਹੂੰ। ਬਈ ਪੱਚੀ ਕੁ ਕਿਲੋ ਦਾ ਇਹਦਾ ਰਿਕਾਰਡ।
ਠੀਕ ਹੈ, ਪੱਚੀ ਕਿਲੋ ਮਾਲਕ ਨੇ ਦੱਸਿਆ ਕਿ।
ਔਰ ਡੈਨਮਾਰਕ ਪੰਜਾਹ ਜ਼ੀਰੋ ਬਾਹਠ ਦੀ ਦੱਸਿਆ ਯਾਰ ਆਪਾਂ ਨੂੰ।
ਠੀਕ ਹੈ, ਸੋ ਡੈਨਮਾਰਕ ਦੀ ਬਈਆਂ ਨੇ ਦੱਸਿਆ ਹੈਗਾ। ਤੇ ਬਾਕੀ ਬੱਚਾ ਦੇਖੋ, ਹੱਥ ਦਾ ਬੱਚਾ, ਚਾਹੇ ਕਾਰ 'ਚ ਬਿਠਾ ਕੇ ਲੈ ਜਿਓ। ਤਿੰਨ ਮਹੀਨੇ ਹੈਗੇ ਉਮਰ ਇਹਦੀ ਹਨਾ? ਤੇ
ਸ਼ਾਈਨਿੰਗ ਸ਼ੁਨਿੰਗ ਦੇ ਬਈ, ਚਮਕ ਚਮਕ ਵਸੀ ਪੂਰੀ ਫੁੱਲ ਆ।
ਠੀਕ ਹੈ, ਸੋ ਬਹੁਤ ਵਧੀਆ ਬੱਚੀ ਆ। ਸੋ ਦੇਖੋ ਮੂੰਹ ਮੱਥੇ ਦਾ, ਮੱਥੇ ਤੇ ਟੋਆ, ਕੰਨ ਨਿੱਕਾ ਨਿੱਕਾ, ਪੂਰੀ ਜਾਤ ਬਰੀਡ ਵਾਲੀ ਬੱਚੀ ਆ। ਤੇ ਤਿੰਨ ਕੁ ਮਹੀਨੇ ਹੈਗੇ ਲਗਭਗ ਇਹਦੀ ਏਜ। ਥਣ ਥੁਣ ਓਕੇ ਆ, ਸਾਫ ਸੁਥਰੀ ਆ।
ਹਾਂ ਬਈ।
ਤੇ ਇਹਦਾ ਆਪਾਂ ਮੁੱਲ ਕੀ ਰੱਖਿਆ ਹੈਗਾ?
ਬਈ ਚੌਦਾਂ ਹਜ਼ਾਰ ਰੁਪਏ ਦਾ ਮੁੱਲ ਆ।
ਤੇ ਮਾਨਦਾਨ ਹੋ ਜਾਊਗਾ?
ਮਾਨ ਤਾਂ ਥੋੜਾ ਬਹੁਤਾ ਹੀ ਕਰਾਂਗੇ ਬਈ।
ਦਸ ਤੋਂ ਬਾਹਰ ਹੀ ਹੋਊਗੀ।
ਹਾਂ ਬਈ, ਅੱਲਾ ਨਾ ਕਦੇ ਵੀ ਮੁੱਲ ਬੱਚੀ ਛੋਟੀ ਆ, ਮੁੱਲ ਵਾਲਾ ਜਾਤ ਦੇ ਦੇ ਬੱਚੀ ਦੀ।
ਸੋ ਵੀਰੋ, ਜਿਵੇਂ ਕਹਿੰਦਾ ਜੰਮਦਿਆਂ ਸੂਰਾਂ ਦੇ ਸੂਲਾਂ ਦੇ ਮੂੰਹ ਤਿੱਖੇ, ਉਹ ਗੱਲ ਹੈਗਾ, ਜਾਤ ਪਾਤ ਚੰਗੀ ਆ ਵੀ ਇਹ ਨਾ ਗੱਲ ਵੀ ਇਹ ਬੱਚੀ ਭਾਈ ਨਿੱਕੀ ਆ, ਭਾਅ ਤੂੰ ਛੋਟਾ ਲਈ ਚੱਲੋ।
ਅੱਠ ਨੌ ਵਾਲਾ ਫੋਨ ਦਾ ਲਾਵੇ ਹੀ ਨਾ।
ਠੀਕ ਹੈ।
ਹੂੰ।
ਸੋ ਵੀਰ ਕਹਿੰਦਾ ਅੱਠ ਨੌ ਵਾਲਾ ਭਾਵੇਂ ਫੋਨ ਨਾ ਲਾਵੇ ਤੇ ਬਾਰਾਂ ਗਿਆਰਾਂ ਹਜ਼ਾਰ ਦੀ ਆਪਾਂ ਦੇ ਦਾਂਗੇ, ਦਸ ਤੋਂ ਬਾਹਰ ਦੇਵਾਂਗੇ ਹਨਾ?
ਦਸ ਤੋਂ ਬਾਹਰ ਦੇ ਦਾਂਗੇ ਯਾਰ।
ਠੀਕ ਹੈ। ਦੂਜਾ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਆ।
ਬਈ ਇਹਦੀ ਉਮਰ ਹੋਊਗੀ ਸੱਤ ਕੁ ਮਹੀਨਿਆਂ ਦੀ ਉਮਰ ਆ ਇਹਦੀ।
ਠੀਕ ਹੈ।
ਆ ਡੈਨਮਾਰਕ ਚਾਲੀ ਇੱਕ ਸੌ ਅਠਾਰਾਂ ਦੀ ਆ।
ਡੈਨਮਾਰਕ ਚਾਲੀ ਇੱਕ ਸੌ ਅਠਾਰਾਂ ਦੀ।
ਹਾਂ ਬਈ।
ਤੇ ਉਮਰ ਕਿੰਨੀ ਦੱਸੀ ਸੀ?
ਇਹਦੀ ਉਮਰ ਬਈ ਸੱਤ ਕੁ ਮਹੀਨਿਆਂ ਦੀ ਹੈ।
ਸੱਤ ਕੁ ਮਹੀਨੇ ਹੈਗੀ ਉਮਰ। ਤੇ ਥੱਲੋਂ ਥਣ ਦਿਖਾ ਦਈਏ ਇਹਦੇ, ਥਣ ਇਹਦੇ ਵਿੱਚ ਆ ਰਹੀ ਹੈ।
ਥਣ ਚਾਰ ਦੀ ਇਹਦੀ।
ਠੀਕ ਹੈ। ਸੋ ਥਣ ਵਗੈਰਾ ਦੇਖੋ, ਮੜੀ ਮੜੀ ਉਰੇ ਨੂੰ ਤੋਰੀਏ ਇਹਨੂੰ ਬਾਹਰ ਨੂੰ। ਸੋ ਵੀਰੋ, ਕਾਲੇ ਰੰਗ ਦੇ ਵਿੱਚ ਆ ਗਈ ਬੱਚੀ ਤੇ ਮੂੰਹ ਮੱਥਾ ਦੇਖੋ, ਕਿਆ ਬਾਤ ਆ।
ਬਈ ਇਹਦਾ ਮਤਲਬ ਕਿ ਬਾਈ ਕਿਲੋ ਦਾ ਰਹੇਗਾ, ਮੈਂ ਤੀਹ ਪੈਂਤੀ ਨਹੀਂ ਕਹਿੰਦੇ ਆਪਾਂ।
ਠੀਕ ਹੈ।
ਖੜਨੀ ਖੁਣੀ ਸ਼ਾਈਨਿੰਗ ਸ਼ੁਨਿੰਗ ਬੱਚੀ ਦੀ ਪੂਰੀ।
ਸੋ ਸ਼ਾਈਨਿੰਗ ਵਗੈਰਾ ਚੰਗੀ ਆ।
ਚੱਟ ਵੀ ਪੂਰੀ ਹੈ ਬਈ।
ਠੀਕ ਹੈ।
ਕਿ ਪੂੜਾ ਨਹੀਂ ਹੈਗਾ ਉਹ ਵੀ ਭੀੜਾ ਜ਼ਿਆਦਾ।
ਠੀਕ ਹੈ। ਬਾਈ ਕਿਲੋ ਇਹਦਾ ਰਿਕਾਰਡ ਦੱਸਿਆ ਦੁੱਧ ਦਾ ਆਪਣਾ ਮਾਂ ਦਾ ਹਨਾ।
ਹਾਂ।
ਸੋ ਬਾਈ ਕਿਲੋ ਦੀ ਮਾਂ ਦਾ ਰਿਕਾਰਡ ਦੱਸਿਆ ਗਿਆ। ਤੇ ਭਾਅ ਇਹਦਾ ਕੀ ਆ ਪੁੱਤ?
ਇਹਦਾ ਭਾਅ ਬਈ ਬਾਰਾਂ ਹਜ਼ਾਰ ਰੁਪਇਆ।
ਇਹਦਾ ਭਾਅ ਹੈਗਾ ਬਾਰਾਂ ਹਜ਼ਾਰ ਰੁਪਈਆ। ਸੋ ਬਾਰਾਂ ਹਜ਼ਾਰ ਰੁਪਈਆ ਇਹਦੀ
ਜੱਸ ਨੂੰ ਆ ਵਿੱਚ ਵੀ ਦਸ ਹਜ਼ਾਰ ਦੀ ਦੇ ਦਾਂਗੇ।
ਦੂਜੇ ਨੰਬਰ ਵਾਲੀ।
ਹਾਂ।
ਠੀਕ ਹੈ। ਤੇ ਅੱਗੇ ਆਪਾਂ ਹੁਣ ਦੇਖਦੇ ਹਾਂ ਜਿਹੜੀ ਤੀਜੇ ਨੰਬਰ ਵਾਲੀ।
ਹਾਂ ਬਈ।
ਇਹ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਬਈ ਦਸ ਕੁ ਮਹੀਨਿਆਂ ਦੀ ਉਮਰ ਆ ਦੀ।
ਦਸ ਕੁ ਮਹੀਨੇ ਦੀ ਉਮਰ ਆ ਤੇ
ਪੈਂਤੀ ਕੁ ਕਿੱਲੇ ਦੀ ਮਾਂ ਦਾ ਮਿਲਕ ਰਿਕਾਰਡ ਰਿਹਾ ਯਾਰ।
ਪੈਂਤੀ ਕਿਲੋ ਦੀ ਮਾਂ ਦਾ ਮਿਲਕ ਰਿਕਾਰਡ ਰਿਹਾ।
ਇਹ ਕੋਈ ਟੀਕੇ ਦਾ ਨਹੀਂ ਪਤਾ ਬਈ।
ਟੀਕੇ ਦਾ ਨਹੀਂ ਪਤਾ ਕਿਹੜੇ ਦੀ ਹੈ ਹਨਾ।
ਹਾਂ।
ਠੀਕ ਹੈ। ਇਹਦਾ ਫਿਰ ਆਪਾਂ ਭਾਅ ਕੀ ਰੱਖਿਆ?
ਇਹਦਾ ਭਾਅ ਇਹਦਾ ਭਾਅ ਬਾਈ ਹਜ਼ਾਰ ਰੁਪਇਆ ਬਈ।
ਬਾਈ ਹਜ਼ਾਰ ਰੁਪਇਆ।
ਹਾਂ।
ਸੋ ਤੀਜੇ ਨੰਬਰ ਵਾਲੇ ਦਾ ਬਾਈ ਹਜ਼ਾਰ ਰੁਪਇਆ ਭਾਅ, ਹਲੇ ਦੰਦੋਂ ਖੀਰੀ ਹੈ ਹਨਾ।
ਦੰਦੋਂ ਖੀਰ ਵਿੱਚ ਬਈ।
ਗਿਆਰਾਂ ਦਸ ਕੁ ਮਹੀਨੇ ਉਮਰ ਦੱਸੀ ਇਹਦੀ ਹਨਾ।
ਖੜਨੀ ਖੁੜਨੀ ਦੇ ਵਿੱਚ ਸ਼ਾਈਨਿੰਗ ਸੁਣ ਪਿੰਡੇ ਦੀ।
ਸੋ ਦੇਖੋ,
ਥਣ ਦੇਖ ਬਈ, ਚਾਰ ਥਾਣਾ, ਪੰਜਵਾਂ ਥਣ ਨਹੀਂ ਹੈਗਾ ਬੱਚੀ ਦੇ।
ਸੋ ਥਣ ਥੁਣ ਵੀਰ ਕਹਿੰਦਾ ਚਾਰ ਆ ਜਮਾ, ਦੇਖੋ ਥਣ ਓਕੇ ਆ ਜਮਾ, ਹਨਾ। ਕੀਮਤ ਇਹਦੀ ਬਾਈ ਹਜ਼ਾਰ।
ਬੱਚੀ ਦੇ ਬਈ ਬਾਈ ਹਜ਼ਾਰ ਰੁਪਿਆ, ਜੈਸ ਨੂੰ ਵੀਹ ਹਜ਼ਾਰ ਦੀ ਆ ਗਈ।
ਠੀਕ ਹੈ, ਜੈਸ ਨੋ ਵੀਰ ਕਹਿੰਦਾ ਵੀਹ ਦੀ ਦੇ ਦਾਂਗੇ ਤੇ
ਵੀਹ ਤੋਂ ਬਾਅਦ ਥੋੜਾ ਬਹੁਤ ਹੀ ਮਾਨਤਾ ਨੂੰ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਵੀਹ ਦੇ ਵਿੱਚੋਂ।
ਹੂੰ
ਤੇ ਜਿਹੜੀ ਚੌਥੇ ਨੰਬਰ ਬੱਚੀ ਦੇਖੀ ਇਹਨੇ ਸਿੰਘ ਤੇ
ਹਾਂ ਬਈ, ਇਹਦੀ ਉਮਰ ਵੀ ਗਿਆਰਾਂ ਕੁ ਮਹੀਨਿਆਂ ਦੀ ਉਮਰ ਹੈ ਇਹਦੀ।
ਠੀਕ ਹੈ,
ਇਹਦਾ ਟੀਕੇ ਦਾ ਨਹੀਂ ਪਤਾ ਆਪਾਂ ਨੂੰ।
ਠੀਕ ਹੈ, ਉਮਰ ਗਿਆਰਾਂ ਮਹੀਨੇ ਨੈਟ ਜਾਵਾਂ, ਖੀਰੀ ਹੈ।
ਹੂੰ ਗਿਆਰਾਂ ਮਹੀਨੇ ਦੀ ਉਮਰ ਹੈ ਬਈ, ਖੀਰੀ ਆ।
ਠੀਕ ਹੈ, ਇਹਦਾ ਭਾਅ ਕੀ ਰੱਖਿਆ?
ਇਹਦਾ ਆਪਾਂ ਪਹਿਲੇ ਪਹਿਲਾ ਵੀਡੀਓ ਚ ਕੀਤਾ ਸੀ ਆਪਾਂ ਦਾ ਅਠਾਰਾਂ ਹਜ਼ਾਰ ਆ, ਅੱਜ ਇਹਦਾ ਲੈਣ ਦੇਣ ਹੀ ਪੰਦਰਾਂ ਹਜ਼ਾਰ ਰੁਪਏ ਹੀ ਆ।
ਠੀਕ ਹੈ, ਠੀਕ ਹੈ, ਥਣ ਥਣ ਓਕੇ ਹੈ।
ਥਣ ਚਾਰ ਆ, ਪੰਜਵਾਂ ਥਣ ਨਹੀਂ ਹੈਗਾ ਬਈ।
ਸੋ ਠੀਕ ਹੈ, ਥਣ ਚਾਰ ਹੀ ਆ, ਦੇਖ ਸਕਦੇ ਥੱਲੋਂ।
ਹੂੰ
ਕੀਮਤ ਇਹਦੀ ਹੈਗੀ ਪੰਦਰਾਂ ਹਜ਼ਾਰ, ਥੋੜਾ ਸਿੰਘ ਬਾਅਦ ਚੋਂ ਦਗੇ ਪਿਆ ਹਨਾ।
ਸਿੰਘ ਹਾਂ ਨਾ ਸਿੰਘ ਪਹਿਲੇ ਤੇ ਸੀ, ਉੱਠ ਖੜਾ ਸੀ, ਦੁਬਾਰੇ ਸਿੰਘ ਹੋ ਗਿਆ ਸੀ ਆਪਾਂ ਟਾਤਾ।
ਠੀਕ ਹੈ, ਫੋੜ ਆ ਗਈ ਸੀ ਨਾ।
ਹਾਂ,
ਸੋ ਦੇਖੋ ਇਹਦੀ ਕੀਮਤ ਪੰਦਰਾਂ ਹਜ਼ਾਰ, ਸਿਰਫ ਤਿੰਨ ਚਾਰ ਮਹੀਨੇ ਸਾਂਭ ਕੇ ਤਾਂ ਹੀਟ ਚ ਆਉਣ ਦੇ ਕਾਬਲ ਆ ਜਾਵਾਂ ਬੱਚ।
ਹੀਟ ਆਈ ਹੋਈ ਆ ਬਈ ਅੱਜ।
ਠੀਕ ਹੈ, ਧੱਕਾ ਜਿਹਾ ਕਰ ਦਿੱਤਾ ਹਨਾ।
ਹਾਂ, ਹੀਟ ਚ ਆਈ ਹੋਈ ਆ। ਪਹਿਲੇ ਵੀਡੀਓ ਆਪਣੀ
ਸੋ ਆਪਾਂ ਚਾਰ ਬੱਚਿਆਂ ਦਿਖਾਤੇ, ਇੱਕ ਦਿਖਾਤੀ ਜਰਸੀ ਨਮੂਨੇ ਆ ਜਮਾਂ ਜਰਸੀ ਵਾਲ ਦਾ, ਤੇ ਤਿੰਨ ਦਿਖਾਤੇ ਦੂਜੀਆਂ ਬੱਚੀਆਂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਜੀ ਆਪਣਾ ਕਰਾਂ।
ਬਈ ਨੱਬੇ ਚਾਰ ਸੌ ਪੰਦਰਾਂ ਤਰੇਹਠ ਇੱਕ ਸਤਾਰਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।